ਸਟੂਡੈਂਟਸ welcome. ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸੂਖਮ ਅਧਿਆਪਨ ਦੀ ਲੋੜ ਅਤੇ ਮਹੱਤਵ ਤੇ ਸੂਖਮ ਅਧਿਆਪਨ ਦੀਆਂ ਸੀਮਾਵਾਂ ਕਿਹੜੀਆਂ-ਕਿਹੜੀਆਂ ਨੇ, ਦੋ ਟੌਪਿਕ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਇਹਦਾ ਲੋੜ ਤੇ ਮਹੱਤਵ ਕੀ ਹੈ। ਪਹਿਲਾ ਹੈ ਸਿੱਖਿਆਰਥੀਆਂ ਦੇ ਵਿੱਚ ਜਿਹੜੇ ਅਧਿਆਪਨ ਕੌਸ਼ਲ ਨੇ ਉਹਨਾਂ ਦਾ ਵਿਕਾਸ ਕਰਨਾ। ਮੀਨਜ਼ ਜਿਹੜੇ ਸਿੱਖਣ ਵਾਲੇ ਨੇ, ਵਿਦਿਆਰਥੀ ਨੇ, ਉਹਨਾਂ ਨੂੰ ਅਸੀਂ ਵੱਖ-ਵੱਖ ਜਿਹੜੇ ਅਧਿਆਪਨ ਦੇ ਕੌਸ਼ਲ ਨੇ ਉਹ ਸਿਖਾਉਣੇ ਨੇ। ਕੌਸ਼ਲ ਕਿਹੜੇ-ਕਿਹੜੇ ਨੇ? ਜਿਵੇਂ ਕਿ ਪ੍ਰਸ਼ਨ ਕਿਵੇਂ ਪੁੱਛਣੇ ਆ, ਵਿਆਖਿਆ ਕਿਵੇਂ ਕਰਨੀ ਹੈ, ਬਲੈਕ ਬੋਰਡ ਨੂੰ ਕਿਵੇਂ ਯੂਜ਼ ਕਰਨਾ ਹੈ, ਟੀਚਿੰਗ ਏਡ ਦੀ ਵਰਤੋਂ ਕਿਵੇਂ ਕਰਨੀ ਹੈ। ਫਿਰ ਅਧਿਆਪਕਾਂ ਦੇ ਵਿਹਾਰ ਨੂੰ ਸੁਧਾਰਨਾ। ਹੁਣ ਜਿਹੜੇ ਦੇਖੋ, ਜਿਵੇਂ ਤੁਸੀਂ ਫਰੈਸ਼ਰਸ ਹੋ ਤਾਂ ਤੁਹਾਨੂੰ ਟੀਚਿੰਗ ਦਾ ਬਹੁਤਾ ਐਕਸਪੀਰੀਅੰਸ ਨਹੀਂ ਹੈ, ਤਾਂ ਤੁਸੀਂ ਕਿਵੇਂ ਵਿਵਹਾਰ ਕਰਨਾ, ਕਿਵੇਂ ਪੜ੍ਹਾਉਣਾ, ਉਹਨੂੰ ਸੁਧਾਰਨ ਦੇ ਲਈ ਵੀ ਜਿਹੜਾ ਸੂਖਮ ਅਧਿਆਪਨ ਆ ਉਹਦੀ ਜ਼ਰੂਰਤ ਪੈਂਦੀ ਹੈ। ਫਿਰ ਸਿੱਖਿਆਰਥੀਆਂ ਨੂੰ ਵੱਖ-ਵੱਖ ਅਧਿਆਪਨ ਕੌਸ਼ਲਾਂ ਤੋਂ ਜਾਣੂ ਕਰਵਾਉਣਾ। ਵੱਖ-ਵੱਖ ਅਧਿਆਪਨ ਕੌਸ਼ਲ ਜਿਹੜੇ ਵੀ ਨੇ ਤਾਂ ਉਹਨਾਂ ਬਾਰੇ ਜਾਣਕਾਰੀ ਹੋਣੀ ਜ਼ਰੂਰੀ ਹੈ। ਵਿਕਾਸ ਵੀ ਕਰਨਾ ਉਹਨਾਂ ਦਾ ਅਤੇ ਉਹਨਾਂ ਬਾਰੇ ਜਾਣਕਾਰੀ ਵੀ ਦੇਣੀ ਹੈ। ਹੁਣ ਜਿੰਨੀ ਦੇਰ ਤੱਕ ਸਾਨੂੰ ਪਤਾ ਨਹੀਂ ਹੋਏਗਾ ਕਿ ਅਸੀਂ ਕਿਹੜੇ-ਕਿਹੜੇ ਕੌਸ਼ਲ ਨੇ ਅਤੇ ਉਹਨਾਂ ਦੀ ਵਰਤੋਂ ਕਿਵੇਂ ਕਰਨੀ ਹੈ, ਉਹਦੇ ਵਿੱਚ ਕੀ ਹੁੰਦਾ, ਤਾਂ ਅਸੀਂ ਇਫੈਕਟਿਵਲੀ ਨਹੀਂ ਪੜ੍ਹਾ ਸਕਾਂਗੇ। ਫਿਰ ਸਿੱਖਿਆਰਥੀਆਂ ਨੂੰ ਪ੍ਰਤੀਪੋਸ਼ਣ ਪ੍ਰਦਾਨ ਕਰਨਾ। ਇਹ ਨਾਲ ਜਿਹੜੇ ਬੱਚੇ ਨੇ ਜਦੋਂ ਉਹ ਆਪਣੀ ਟ੍ਰੇਨਿੰਗ ਲੈਣਗੇ ਤਾਂ ਨਾਲ ਨਾਲ ਉਹਨਾਂ ਨੂੰ ਦੇਖੋ ਫੀਡਬੈਕ ਵੀ ਦਿੱਤੀ ਜਾਂਦੀ ਹੈ, ਉਹਨਾਂ ਦੀ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਦੱਸੀਆਂ ਜਾਂਦੀਆਂ ਨੇ ਅਤੇ ਇਹਦੇ ਨਾਲ ਇੱਕ ਉਹ ਵਧੀਆ ਟੀਚਰ ਬਣ ਸਕਣਗੇ। ਇਸ ਕਰਕੇ ਵੀ ਸੂਖਮ ਅਧਿਆਪਨ ਦੀ ਲੋੜ ਪੈਂਦੀ ਹੈ। ਫਿਰ ਸੇਵਾਕਾਲੀ ਅਤੇ ਪੂਰਵ ਸੇਵਾਕਾਲੀ ਅਧਿਆਪਕਾਂ ਦੀ ਅਧਿਆਪਨ ਨਿਪੁੰਨਤਾ ਨੂੰ ਵਿਕਸਿਤ ਕਰਨ ਦੇ ਲਈ। ਹੁਣ ਜਿਹੜੇ ਸੇਵਾਕਾਲੀ ਮੀਨਜ਼ ਜੋਬ ਕਰ ਰਹੇ ਨੇ ਟੀਚਰ, ਪੂਰਵ ਸੇਵਾਕਾਲੀ ਜਿਨ੍ਹਾਂ ਨੇ ਹਾਲੇ ਆਉਣਾ ਹੈ ਟੀਚਿੰਗ ਲਾਈਨ ਦੇ ਵਿੱਚ, ਤਾਂ ਉਹਨਾਂ ਦੀ ਜਿਹੜੀ ਅਧਿਆਪਨ ਦੇ ਨਾਲ, ਪੜ੍ਹਾਉਣ ਦੇ ਨਾਲ ਨਿਪੁੰਨਤਾ ਹੈ, ਉਹਦੇ ਵਿੱਚ ਵਾਧਾ ਕਰਨ ਦੇ ਲਈ ਵੀ ਜਿਹੜਾ ਸੂਖਮ ਅਧਿਆਪਨ ਆ ਉਹਦੀ ਲੋੜ ਪੈਂਦੀ ਹੈ। ਫਿਰ ਅਧਿਆਪਕਾਂ ਦੇ ਅਧਿਆਪਨ ਨੂੰ ਵਿਅਕਤੀਗਤ ਬਣਾਉਣ ਦੇ ਲਈ। ਹੁਣ ਹਰੇਕ ਜਿਹੜਾ ਅਧਿਆਪਕ ਹੈ, ਵਿਦਿਆਰਥੀ ਹੈ, ਉਹਦੇ ਦੇਖ ਲਓ ਆਪਣਾ ਟੀਚਿੰਗ ਸਟਾਈਲ ਹੁੰਦਾ ਪੜ੍ਹਾਉਣ ਦਾ, ਆਪਣੇ ਵੱਖਰੇ ਢੰਗ ਹੁੰਦੇ ਨੇ। ਕੋਈ ਅਧਿਆਪਕ ਕਿਸ ਤਰੀਕੇ ਨਾਲ ਪੜ੍ਹਾਉਂਦਾ, ਕੋਈ ਕਿਸ ਤਰੀਕੇ ਨਾਲ। ਤਾਂ ਇਹ ਕੀ ਹੁੰਦਾ ਉਹਦਾ ਹੈ, ਇਹ ਇੰਡੀਵਿਜੂਅਲਾਈਜ਼ਡ ਹੋ ਜਾਂਦਾ। ਹੁਣ ਜਿਵੇਂ ਕਿ ਤੁਸੀਂ ਵੀ ਦੇਖੋਗੇ, ਜਦ ਤੁਸੀਂ ਪੜ੍ਹਾਓਗੇ, ਤੁਸੀਂ ਪ੍ਰੈਕਟਿਸ ਕਰੋਗੇ, ਸਪੋਜ਼ ਕਰੋ ਤੁਸੀਂ ਅੱਠ ਦਸ ਬੱਚਿਆਂ ਦਾ ਤੁਹਾਡਾ ਗਰੁੱਪ ਬਣਿਆ ਕਾਲਜ ਦੇ ਵਿੱਚ, ਤਾਂ ਸਭ ਦਾ ਜਿਹੜਾ ਟੀਚਿੰਗ ਸਟਾਈਲ ਉਹ ਵੱਖਰਾ ਵੱਖਰਾ ਹੋਏਗਾ। ਕਿਸੇ 'ਚ ਕੋਈ ਕੁਆਲਿਟੀ ਹੋਏਗੀ, ਕਿਸੇ 'ਚ ਕੋਈ ਹੋਏਗੀ। ਤਾਂ ਇਹ ਕੀ ਹੈ ਵੀ ਅਧਿਆਪਕ ਦੇ ਜਿਹੜੇ ਅਧਿਆਪਨ ਨਾਲ ਸੰਬੰਧਿਤ ਉਹਨੂੰ ਕੀ ਕਰਨਾ, ਇੰਡੀਵਿਜੂਅਲਾਈਜ਼ਡ ਬਣਾਉਣਾ, ਮੀਨਸ ਹਰੇਕ ਵਿਅਕਤੀ ਦੇ ਜਿਹੜੇ ਗੁਣ ਨੇ ਉਹਨਾਂ ਨੂੰ ਬਾਹਰ ਕੱਢਣਾ ਅਤੇ ਉਹਨਾਂ ਨੂੰ ਡਿਵੈਲਪ ਕਰਨਾ। ਫਿਰ ਆਮ ਜਮਾਤ ਦੀਆਂ ਗੁੰਝਲਾਂ ਨੂੰ ਘੱਟ ਕਰਨ ਦੇ ਲਈ, ਕਿਉਂਕਿ ਜੇਕਰ ਅਸੀਂ ਪਹਿਲੀ ਬੱਚਿਆਂ ਨੂੰ ਵੱਡੀ ਜਮਾਤ ਦੇ ਵਿੱਚ ਪੜ੍ਹਾਉਣ ਦੇ ਲਈ ਭੇਜ ਦੇਵਾਂਗੇ ਤਾਂ ਕੀ ਹੋਏਗਾ ਕਿ ਉਹ ਪੂਰੇ ਕੌਨਫੀਡੈਂਸ ਦੇ ਨਾਲ ਟੀਚ ਨਹੀਂ ਕਰ ਸਕਣਗੇ। ਇਸ ਕਰਕੇ ਜਿਹੜਾ ਸੂਖਮ ਅਧਿਆਪਨ ਉਹਦੀ ਜ਼ਰੂਰਤ ਹੈ, ਕਿਉਂਕਿ ਇਹਦੇ ਵਿੱਚ ਟਾਈਮ ਵੀ ਘੱਟ ਦਿੱਤਾ ਜਾਏਗਾ ਪੜ੍ਹਾਉਣ ਦੇ ਲਈ, ਪੜ੍ਹਾਉਣ ਵਾਲਾ ਕੰਟੈਂਟ ਵੀ ਘੱਟ ਹੋਏਗਾ ਅਤੇ ਜਿਹੜੇ ਵਿਦਿਆਰਥੀ ਨੇ, ਮੀਨਜ਼ ਸਟੂਡੈਂਟ ਜਿਹੜੇ ਅੱਗੇ ਬੈਠੇ ਹੋਣਗੇ, ਉਹ ਵੀ ਘੱਟ ਹੋਣਗੇ। ਫਿਰ ਅਧਿਆਪਨ ਕਾਰਜ ਦਾ ਸਵੈ ਵਿਸ਼ਲੇਸ਼ਣ ਕਰਨ ਦੇ ਲਈ, ਹੁਣ ਇਹਦੇ 'ਚ ਜਿਹੜਾ ਵਿਦਿਆਰਥੀ ਪ੍ਰੈਕਟਿਸ ਕਰ ਰਿਹਾ, ਉਹ ਆਪਣੀ ਟੀਚਿੰਗ ਦਾ ਜਿਹੜਾ ਵਰਕ ਹੈ, ਅਧਿਆਪਨ ਕਾਰਜ ਹੈ ਉਹਦਾ, ਜੋ ਉਹ ਪੜ੍ਹਾ ਰਿਹਾ, ਉਹਦਾ ਆਪਣੇ ਆਪ ਵੀ ਵਿਸ਼ਲੇਸ਼ਣ ਕਰ ਸਕਦਾ, ਕਿਉਂਕਿ ਉਹਦੇ ਲਈ ਅਸੀਂ ਕੋਈ ਵੀ ਜਿਹੜੀ ਰਿਕਾਰਡਿੰਗ ਹੈ ਉਹ ਕਰ ਸਕਦੇ ਹਾਂ। ਜਿਵੇਂ ਕਿ ਅੱਜ ਕੱਲ੍ਹ ਤਾਂ ਮੋਬਾਈਲ ਫੋਨ ਹੈਗੇ ਨੇ ਸਾਡੇ ਕੋਲ, ਤਾਂ ਅਸੀਂ ਇੱਕ ਬੱਚੇ ਨੂੰ ਕਹਾਂਗੇ ਕਿ ਤੁਸੀਂ ਇਸ ਬੱਚੇ ਦੀ ਵੀਡੀਓ ਬਣਾਉਣੀ ਹੈ, ਤਾਂ ਜੋ ਬੱਚਾ ਬਾਅਦ ਦੇ ਵਿੱਚ ਦੇਖ ਸਕੇ ਅਤੇ ਉਸ ਤੋਂ ਬਾਅਦ ਆਪਣੀ ਜਿਹੜੀ ਇੰਪਰੂਵਮੈਂਟ ਉਹ ਕਰ ਸਕੇ। ਕਿਉਂਕਿ ਸਪੋਜ਼ ਕਰੋ, ਦੇਖੋ, ਜੇ ਹੁਣ ਮੈਂ ਟੀਚ ਕਰ ਰਹੀ ਹਾਂ ਤਾਂ ਮੈਨੂੰ ਨਹੀਂ ਪਤਾ ਮੇਰੇ ਵਿੱਚ ਕੋਈ ਕਮੀ ਹੋਏਗੀ, ਬਟ ਜਦੋਂ ਮੇਰੀ ਵੀਡੀਓ ਬਣੀ ਹੋਏਗੀ ਤਾਂ ਮੈਨੂੰ ਪਤਾ ਲੱਗ ਜਾਏਗਾ ਕਿ ਮੈਨੂੰ ਕਿੱਥੇ ਆਪਣੇ ਆਪ ਨੂੰ ਇੰਪਰੂਵ ਕਰਨ ਦੀ ਜ਼ਰੂਰਤ ਹੈ। ਮੀਨਸ ਕਿ ਅਸੀਂ ਉਹਦੇ ਨਾਲ ਜਿਹੜਾ ਸਵੈ ਵਿਸ਼ਲੇਸ਼ਣ ਆ ਉਹ ਕਰ ਸਕਦੇ ਹਾਂ, ਕਮੀਆਂ ਵੀ ਲੱਭ ਸਕਦੇ ਹਾਂ ਆਪਣੀਆਂ ਅਤੇ ਗੁਣ ਵੀ ਲੱਭ ਸਕਦੇ ਹਾਂ ਅਤੇ ਉਸ ਤੋਂ ਬਾਅਦ ਅਸੀਂ ਆਪਣੇ ਆਪ ਨੂੰ ਸੁਧਾਰ ਕਰ ਸਕਦੇ ਹਾਂ। ਫਿਰ ਅਸਲੀ ਜਮਾਤ ਦੀਆਂ ਹਾਲਤਾਂ ਵਿੱਚ ਅਧਿਆਪਨ ਕਰਾਉਣ ਦੇ ਲਈ, ਹੁਣ ਸੂਖਮ ਅਧਿਆਪਨ ਦਾ ਮਹੱਤਵ ਇਸ ਪੱਖ ਤੋਂ ਵੀ ਹੈ ਕਿਉਂਕਿ ਜਿਹੜੀਆਂ ਅਸਲੀ ਜਮਾਤਾਂ ਹੁੰਦੀਆਂ ਨੇ, ਉਹਦੀਆਂ ਹਾਲਤਾਂ ਦੇ ਵਿੱਚ ਅਧਿਆਪਨ ਕਿਵੇਂ ਕਰਾਉਣਾ, ਅਸੀਂ ਉਹਦੇ ਨਾਲ ਸੰਬੰਧਿਤ ਵੀ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਸਿਖਲਾਈ ਦੇ ਸਕਦੇ ਹਾਂ। ਫਿਰ ਇਹ ਸਿੱਖਿਆਰਥੀਆਂ ਨੂੰ ਨਿਰੰਤਰ ਪੁਨਰਬਲ ਦੇਣ ਦੇ ਲਈ, ਪੁਨਰਬਲ ਦੇਣ ਦਾ ਮਤਲਬ ਹੁੰਦਾ ਕਿ ਅਸੀਂ ਉਹਨਾਂ ਨੂੰ ਜਿਹੜੀ ਫੀਡਬੈਕ ਹੈ ਉਹ ਵੀ ਇਹਦੇ ਵਿੱਚ ਨਿਰੰਤਰ ਦਿੰਦੇ ਹਾਂ, ਕੰਟੀਨਿਊਸਲੀ। ਜਦੋਂ ਬੱਚਾ ਇੱਕ ਸਕਿੱਲ ਦੀ ਪ੍ਰੈਕਟਿਸ ਕਰਦਾ ਤਾਂ ਨਾਲ ਦੀ ਨਾਲ ਉਹਨੂੰ ਜਿਹੜੀ ਫੀਡਬੈਕ ਹੈ ਉਹ ਦਿੱਤੀ ਜਾਂਦੀ ਹੈ। ਨੈਕਸਟ ਹੁਣ ਅਸੀਂ ਗੱਲ ਕਰਾਂਗੇ ਇਹਦੀਆਂ ਸੀਮਾਵਾਂ ਕਿਹੜੀਆਂ ਨੇ, ਲਿਮਿਟੇਸ਼ਨਸ ਕਿਹੜੀਆਂ ਨੇ, ਮੀਨਸ ਕਮੀਆਂ ਕੀ ਨੇ ਇਹਦੇ ਵਿੱਚ। ਪਹਿਲਾ ਹੈ ਕਿ ਇਹ ਸਾਰੇ ਅਧਿਆਪਨ ਕੌਸ਼ਲਾਂ ਦੀ ਸਿਖਲਾਈ ਨਹੀਂ ਦੇ ਸਕਦਾ। ਸੂਖਮ ਅਧਿਆਪਨ ਦੀ ਪਹਿਲੀ ਕਮੀ ਕੀ ਹੈ ਕਿ ਇਹਦੇ ਨਾਲ ਜਿਹੜੇ ਵੱਖ-ਵੱਖ ਕੌਸ਼ਲ ਨੇ ਬਹੁਤ ਜ਼ਿਆਦਾ ਹੋ ਜਾਂਦੇ ਨੇ, ਤਾਂ ਸਾਰਿਆਂ ਦੀ ਜਿਹੜੀ ਟ੍ਰੇਨਿੰਗ ਆ ਉਹ ਨਹੀਂ ਦਿੱਤੀ ਜਾ ਸਕਦੀ। ਅਤੇ ਇਸੇ ਰਾਹੀਂ ਪਾਠ ਦੀ ਜਿਹੜੀ ਨਿਰੰਤਰਤਾ ਉਹ ਵੀ ਟੁੱਟਦੀ ਹੈ, ਕਿਉਂਕਿ ਇਹਦੇ ਵਿੱਚ ਅਸੀਂ ਸਿਰਫ ਥੋੜ੍ਹਾ ਜਿਹਾ ਕੰਟੈਂਟ ਲੈਂਦੇ ਹਾਂ ਪੜ੍ਹਾਉਣ ਦੇ ਵਾਸਤੇ, ਥੋੜ੍ਹਾ ਜਿਹਾ ਵਿਸ਼ਾ ਵਸਤੂ। ਸਪੋਜ਼ ਕਰੋ ਅਸੀਂ ਛੇਵੀਂ ਕਲਾਸ ਦਾ ਪੜ੍ਹਾ ਰਹੇ ਹਾਂ ਇੱਕ ਚੈਪਟਰ, ਪੰਜਾਬੀ ਲੈ ਲਓ, ਤਾਂ ਅਸੀਂ ਕਹਾਣੀ ਪੜ੍ਹਾਉਣੀ ਉਹਦੇ ਵਿੱਚੋਂ ਜਾਂ ਇਕਾਂਗੀ ਸੀ, ਤਾਂ ਉਹਦੇ ਵਿੱਚੋਂ ਅਸੀਂ ਸਿਰਫ ਉਹਦਾ ਕੁਛ ਜਿਹੜੇ ਪੈਰਾਗ੍ਰਾਫ ਆ ਉਹੀ ਲਵਾਂਗੇ। ਫਿਰ ਪਾਠ ਦੀ ਜਿਹੜੀ ਸਮੁੱਚੀ ਸਮੱਗਰੀ ਹੈ ਉਹਨੂੰ ਥੋੜ੍ਹੇ ਸਮੇਂ ਦੇ ਵਿੱਚ ਪੇਸ਼ ਨਹੀਂ ਕੀਤਾ ਜਾ ਸਕਦਾ। ਹੁਣ ਪੜ੍ਹਾਉਣ ਦੇ ਲਈ ਟਾਈਮ ਕਿੰਨਾ ਮਿਲਦਾ? ਪੰਜ ਤੋਂ ਸੱਤ ਮਿੰਟ। ਤਾਂ ਪੰਜ ਤੋਂ ਸੱਤ ਮਿੰਟਾਂ ਦੇ ਵਿੱਚ ਜਿਹੜਾ ਵਿਦਿਆਰਥੀ ਆ ਉਹ ਜੇਕਰ ਪੂਰੇ ਪਾਠ ਸਮੱਗਰੀ ਨੂੰ ਲੈਂਦਾ, ਉਹ ਨਹੀਂ ਪੜ੍ਹਾ ਸਕੇਗਾ। ਫਿਰ ਅਸਲੀ ਜਮਾਤ ਦੇ ਵਿੱਚ ਜਦੋਂ ਪੜ੍ਹਾਉਣਾ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ ਨੇ, ਅਤੇ ਸੂਖਮ ਅਧਿਆਪਨ ਦੇ ਵਿੱਚ ਜੇਕਰ ਅਸੀਂ ਇੰਨੀ ਜ਼ਿਆਦਾ ਪ੍ਰੈਕਟਿਸ ਕਰਾਂਗੇ ਤਾਂ ਜਿਹੜੀਆਂ ਅਸਲ ਜਮਾਤ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਅਸੀਂ ਹੱਲ ਕਰਨ ਦੇ ਯੋਗ ਨਹੀਂ ਹੋ ਸਕਾਂਗੇ, ਕਿਉਂਕਿ ਕਿੰਨੇ ਜ਼ਿਆਦਾ ਬੱਚੇ ਹੋਣਗੇ ਤਾਂ ਉਹਨਾਂ ਬੱਚਿਆਂ ਦੇ ਅਕੋਰਡਿੰਗ ਅਧਿਆਪਕ ਨੂੰ ਖੁਦ ਜਿਹੜੇ ਆਪਣੀ ਕਲਾਸ ਨੂੰ ਹੈਂਡਲ ਕਰਨ ਦੇ ਲਈ ਤਜਰਬਾ ਉਹ ਲੈਣਾ ਪੈਂਦਾ ਹੈ। ਫਿਰ ਸੂਖਮ ਅਧਿਆਪਨ ਲਈ ਸਮਾਂ ਸਾਰਣੀ ਬਣਾਉਣ ਦੇ ਵਿੱਚ ਵੀ ਜਿਹੜੀ ਸਮੱਸਿਆ ਉਹ ਆਉਂਦੀ ਹੈ, ਜਿਹੜਾ ਸਾਰਾ ਟਾਈਮ ਟੇਬਲ ਹੈ ਉਹ ਹੌਚ-ਪੌਚ ਹੋ ਜਾਂਦਾ ਅਤੇ ਇਹਦੇ ਵਿੱਚ ਅਧਿਆਪਨ ਕੌਸ਼ਲਾਂ ਦਾ ਜਿਹੜਾ ਖੇਤਰ ਆ ਉਹ ਸੀਮਿਤ ਹੁੰਦਾ, ਕਿਉਂਕਿ ਜਦੋਂ ਪ੍ਰੈਕਟਿਸ ਕਰਵਾਈ ਜਾਂਦੀ ਹੈ ਤਾਂ ਕੌਸ਼ਲ ਬਹੁਤ ਜ਼ਿਆਦਾ ਨੇ, ਬਟ ਪੰਜ ਤੋਂ ਛੇ ਜਿਹੜੀਆਂ ਸਕਿੱਲਸ ਨੇ, ਕੌਸ਼ਲ ਨੇ, ਉਹਨਾਂ ਦੀ ਪ੍ਰੈਕਟਿਸ ਹੀ ਕਰਵਾਈ ਜਾਂਦੀ ਹੈ।
ਅਤੇ ਇੱਕ ਖਰਚੀਲੀ ਵਿਧੀ ਵੀ ਹੈ, ਕਿਉਂਕਿ ਇਹ 'ਤੇ ਟਾਈਮ ਵੀ ਵੇਸਟ ਹੁੰਦਾ ਅਤੇ ਜੇਕਰ ਅਸੀਂ ਕਹੀਏ ਵੀ ਰਿਕਾਰਡਿੰਗ ਕਰਨ ਦੇ ਲਈ ਸਾਨੂੰ ਮਟੀਰੀਅਲ ਚਾਹੀਦਾ ਤਾਂ ਉਹ ਵੀ ਕੋਸਟਲੀ ਹੀ ਮਿਲੇਗਾ। ਅਤੇ ਇਹਦੇ ਲਈ ਬਹੁਤ ਸਾਰੇ ਜਿਹੜੇ ਸਹਾਇਕ ਸਾਧਨ ਨੇ, ਉਹਨਾਂ ਦੀ ਵਰਤੋਂ ਵੀ ਕਰਨੀ ਪੈਂਦੀ ਹੈ, ਤਾਂ ਜੋ ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਕੰਟੈਂਟ ਹੈ ਉਹਨੂੰ ਵਧੀਆ ਤਰੀਕੇ ਨਾਲ ਕਰਵਾਇਆ ਜਾ ਸਕੇ। ਅਤੇ ਇਸ ਕਰਕੇ ਜਿਹੜੇ ਸਾਧਨ ਅਸੀਂ ਅਰੇਂਜ ਕਰਨੇ ਨੇ, ਕਈ ਵਾਰ ਉਹ ਸਾਧਨ ਸਾਡੇ ਕੋਲ ਪੋਸੀਬਲ ਨਹੀਂ ਹੁੰਦੇ। ਪਰ ਸੰਖੇਪ ਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਜੇਕਰ ਜਿਹੜਾ ਇਹ ਸੂਖਮ ਅਧਿਆਪਨ ਦੀ ਪ੍ਰਕਿਰਿਆ ਵਿਦਿਆਰਥੀਆਂ ਨੂੰ ਬਹੁਤ ਵਧੀਆ ਢੰਗ ਦੇ ਨਾਲ ਟ੍ਰੇਨਡ ਕਰਨ ਦੇ ਵਿੱਚ ਮਦਦ ਕਰਦੀ ਹੈ, ਅਤੇ ਇਹਦੀਆਂ ਕਮੀਆਂ ਨੂੰ ਅਸੀਂ ਦੂਰ ਕਰਕੇ ਇਹਨੂੰ ਵਧੀਆ ਢੰਗ ਦੇ ਨਾਲ ਵਰਤੋਂ ਦੇ ਵਿੱਚ ਲੈ ਕੇ ਆ ਸਕਦੇ ਹਾਂ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। Thanks for watching.